ਆ ਦੇਖੋ, ਬੱਚੇ ਬੈਠੇ ਚੁੱਲ੍ਹੇ ਮੂਹਰੇ ਬੈਠੇ ਮੂੰਗਫਲੀ ਖਾ ਰਹੇ ਹੈ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗਾਹ ਬਹੁਤ ਪਾਉਂਦੇ, ਚਲੋ ਐਂ ਕਰੋ, ਸਾਰੇ ਕਹਾਣੀਆਂ ਸੁਣਾਓ ਵਾਰੀ ਵਾਰੀ। ਪਹਿਲਾਂ ਨੂਰ ਨੇ ਕਹਾਣੀ ਸੁਣਾਤੀ, ਉਦੋਂ ਮੈਂ ਵੀਡੀਓ ਨਹੀਂ ਬਣਾਈ। ਫਿਰ ਆਈ ਗੁਰਮਨ ਦੀ ਵਾਰੀ। ਫਿਰ ਅਸੀਂ ਇਹ ਕਿਹਾ ਤਾਂ ਵੀ ਜਿਹੜਾ ਨਹੀਂ ਸੁਣਾਊਗਾ, ਉਹਨੂੰ ਸਜ਼ਾ ਮਿਲੂਗੀ, ਉਹਦੇ ਕੁੱਤਕਤਾਰੀਆਂ ਕੱਢਣੀਆਂ ਸਾਰਿਆਂ ਨਾਲ ਰਲ ਕੇ। ਇਹ ਭੈਣੇ ਕਹਿੰਦੀ ਮੈਂ ਤਾਂ ਸੁਣਾਉਣੀ ਨਹੀਂ ਹੈਗੀ ਇਹਦੇ ਕੁੱਤਕਤਾਰੀਆਂ। ਤੇ ਹੁਣ ਆ ਗਈ ਗੁਰਬਾਣੀ ਦੀ ਵਾਰੀ। ਲੈ ਨੂਰ ਫੜ ਇਹਨੂੰ, ਗੁਰਬਾਣੀ ਕਹਾਣੀ ਸੁਣਾਊਗੀ।
ਚਲੋ।
ਇੱਕ ਵਾਰ ਦੀ ਗੱਲ ਹੈ, ਇੱਕ ਕੁੜੀ ਸੀ ਜਿਹਦਾ ਨਾਮ ਤਾਂ ਨਾ, ਰਪੰਜਲ।
ਐਲਸਾ। ਹਾਂ।
ਆਪੇ ਦੱਸੂਗੀ ਜਿਹੜਾ ਕੁਛ ਹੈਗਾ, ਤੁਸੀਂ ਨਹੀਂ ਬੋਲਣਾ।
ਠੀਕ ਹੈ, ਹੁਣ ਕੋਈ ਨਹੀਂ ਬੋਲੂਗਾ, ਚਲੋ।
ਇੱਕ ਵਾਰ ਦੀ ਗੱਲ ਹੈ, ਇੱਕ ਕੁੜੀ ਸੀ ਜਿਹਦਾ ਨਾਮ ਤਾਂ
ਰਪੰਜ਼ਲ।
ਐਨਾ।
ਚੱਲ ਅੱਗੇ।
ਐਨਾ ਸੀ ਉਹਦਾ ਨਾਮ। ਉਹ ਜੰਗਲ ਦੇ ਵਿੱਚ ਘੁੰਮਦੀ ਘੁੰਮਦੀ ਜਾਨਵਰਾਂ ਦੀ ਮਦਦ ਕਰਦੀ ਹਨ
ਹਨ।
ਤੁਸੀਂ ਉਹਨੂੰ ਬੋਲਣ ਦਿਓ।
ਉਹਨੂੰ ਬੋਲਣ ਦੇ ਜੋ ਬੋਲਦੀ ਆ। ਹਮ, ਅੱਗੇ।
ਤੇ ਉੱਥੇ ਉਹਨੂੰ ਇੱਕ ਸ਼ੇਰ ਮਿਲਦਾ ਹੈ। ਸ਼ੇਰ ਦੇ ਉਹਨੇ ਮਲਮ ਪੱਟੀ ਕਰੀ।
ਹਾਂ, ਫਿਰ?
ਕੀ ਹੋਇਆ ਪਤਾ ਪੁੱਤ ਸ਼ੇਰ ਨੂੰ, ਐਵੇਂ ਦੱਸੋ।
ਸ਼ੇਰ ਦੇ ਸੱਟ ਵੱਜੀ ਹੋਈ ਸੀ ਪੈਰ ਤੇ।
ਸੁਣਾਓ।
ਅੱਗੇ।
ਉਹਨੂੰ ਰਸਤੇ 'ਚ ਭਾਲੂ ਵੀ ਮਿਲਿਆ।
ਹਾਂ।
ਭਾਲੂ ਦੇ ਉਹਨੇ ਦਵਾਈ ਲਗਾ ਦਿੱਤੀ।
ਉਹੀ ਫੜ ਕੇ ਉਹੀ ਫੜ ਕੇ ਦਵਾਈ ਲਾਤੀ। ਭਾਲੂ ਨੂੰ ਕੁਛ ਹੋਇਆ ਬਣੀ ਤਾਂ ਫੜਿਆ ਭਾਲੂ ਨੂੰ ਗਿੱਚੀ ਤਾਂ ਦਵਾਈ ਲਾਤੀ ਉਹਦੇ।
ਭਾਲੂ ਦੇ ਗਰਦਨ ਤੇ ਸੱਟ ਵੱਜੀ ਹੋਈ ਸੀ।
ਹਾਂ ਹਾਂ ਅੱਗੇ।
ਭਾਲੂ ਦੀ ਗਰਦਨ ਤੇ ਕੁੜੀ ਨੇ ਐ- ਇਹਨਾਂ ਨੇ ਮਲਮ ਪੱਟੀ ਲਗਾਈ।
ਹਮ, ਫਿਰ ਉਹਦੇ ਬਾਅਦ ਖਰਗੋਸ਼ ਆਇਆ ਤਾਂ।
ਉਹਦੇ ਬਾਅਦ ਉਹ ਚਲੇ ਗਈ, ਫੇਰ ਕੀ ਹੋਇਆ?
ਉਹਦੇ ਬਾਅਦ ਅੱਗੇ ਰਸਤੇ 'ਚ ਖਰਗੋਸ਼ ਆਇਆ। ਰਸਤੇ 'ਚ ਖਰਗੋਸ਼ ਦੇ ਹੱਥ ਤੇ ਸੱਟ ਵੱਜੀ ਹੋਈ ਸੀ ਤੇ ਇਹਨਾਂ ਨੇ ਉਹਦੀ ਮਲ- ਛੋਟੀ ਜਿਹੀ ਦਵਾਈ ਲਗਾਈ, ਮਲਮ ਪੱਟੀ ਕਰਤੀ।
ਛੋਟੀ। ਫਿਰ ਫਿਰ ਹਿਰਨ ਆਇਆ।
ਫਿਰ ਅੱਗੇ ਹਿਰਨੀ ਆਈ।
ਹਾਂ।
ਹਿਰਨ ਨਹੀਂ ਤੀ, ਹਿਰਨ ਥੋੜਾ ਮਾਰੋ ਚਪੇੜ ਮਰੀ ਜਾਂਦਾ।
ਹਿਰਨੀ।
ਉਹਨੂੰ ਪਤਾ ਹੈ ਨਾ ਵੀ ਹਿਰਨੀ ਆਈ ਦੀ।
ਅੱਗੇ ਸ- ਸੁਣਾ, ਅੱਗੇ ਸੁਣਾ।
ਕਹਾਣੀ ਆ।
ਚਲੋ ਅੱਗੇ ਪੁੱਤ, ਕੀ ਹੋਇਆ?
ਹਿਰਨੀ ਦੇ ਹਿਰਨੀ ਦੇ ਲੱਤ ਤੇ ਸੱਟ ਵੱਜੀ ਹੋਈ ਸੀ।
ਹਾਂ ਸੱਚੀ, ਭੱਜੀ ਭੱਜੀ ਜਾਂਦੀ ਗਿਰ ਗਈ ਹੋਣੀ ਹੈ ਨਾ। ਚਲ ਫਿਰ ਕੀ ਹੋਇਆ?
ਹਿਰਨੀ ਦੇ ਉਹਨੇ ਦਵਾਈ ਲਗਾ ਦਿੱਤੀ।
ਦਵਾਈ ਉਹਨੇ ਖਾਂਸੀ ਰੱਖੀ ਹੋਣੀ ਕੋਲ ਨਾ। ਚੱਲ ਫਿਰ ਅੱਗੇ ਕੀ ਹੋਇਆ?
ਤੇ ਹਿਰਨੀ ਨੂੰ ਮਲਮ ਪੱਟੀ ਲਗਾ ਕੇ ਅੱਗੇ ਚਲੇ ਗਈ।
ਆਪਣੇ ਵਾਸਤੇ ਰੱਖੀ ਹੋਣੀ
ਅੱਛਾ।
ਕਹਾਣੀ ਸੁਣਾਉਂਦੀ ਨਹੀਂ, ਅੱਗੇ ਅੱਗੇ ਅੱਗੇ।
ਕੋਈ ਨਾ, ਆਪੇ
ਹਾਂ, ਸੁਣਾ ਸੁਣਾ ਅੱਗੇ। ਇਹਨੂੰ ਕਹਿ ਰਿਹਾ ਮੈਂ ਗੁਰਮਨ ਨੂੰ।
ਹੋ ਗਈ। ਕਛੂਏ ਤੇ ਖਰਗੋਸ਼ ਦੀ ਰੇਸ।
ਹੁਣ ਆਈ ਗਿਆ ਯਾਦ। ਹੈਂ, ਫਿਰ ਕੋਈ ਹੋਰ ਸੁਣਾ।
ਪਹਿਲਾਂ ਇਹ ਦੱਸ ਵੀ ਉਹ ਇਹਨਾਂ ਦਾ ਕੀ ਬਣਿਆ?
ਹਾਂ, ਫਿਰ ਉਹਨੇ
ਇਹਨਾਂ ਨੇ ਇਹ ਸਾਰੇ ਜਾਨਵਰਾਂ ਦੀ, ਸ਼ੇਰ, ਭਾਲੂ, ਖਰਗੋਸ਼, ਹਿਰਨ ਦੀ ਮਦਦ ਕਰੀ ਸੀ।
ਹਿਰਨੀ ਦੀ।
ਹਿਰਨੀ ਦੀ ਮਦਦ ਕਰੀ ਸੀ।
ਫਿਰ
ਫਿਰ ਉਹ ਕਿੱਥੇ ਚਲੀ ਗਈ?
ਰੱਬ ਨੇ ਉਹਨੂੰ ਨਵਾਂ ਘਰ ਦਿੱਤਾ ਰਹਿਣ ਨੂੰ।
ਸੱਚੀ ਹੈਲਪ ਕਰੀ ਤੇ ਨਾ, ਤਾਂ ਹੀ ਉਹਨੂੰ ਨਵਾਂ ਘਰ ਮਿਲ ਗਿਆ।
ਚਲੋ ਬਸ।
ਐਨਾ ਬਹੁਤ ਖੁਸ਼ ਹੋਈ।
ਬਾਏ ਬਾਏ ਕਰ ਦੋ।
ਬਾਏ। ਕਹਾਣੀ ਦੀ ਸਿੱਖਿਆ, ਆਪਾਂ ਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ।
ਬਾਏ।
Very good.
ਜੇ ਆਪਾਂ ਕਰਦੇ ਨਹੀਂ ਤਾਂ ਆਪਾਂ ਨੂੰ ਕੁਛ ਨਹੀਂ ਮਿਲਦਾ।
ਧੰਨਵਾਦ।